ਉਹ ਮੁੰਡਾ ਦੇਖੋ ਜਿਵੇਂ ਅਫਗਾਨੀ ਮਾਲ ਆ, ਨਾਮ ਆ ਰਮਾਨ, ਕਈਆਂ ਦੀ ਬਿੱਲੋ ਜਾਨ। ਮੈਨੂੰ ਮਿਲਣਾ ਤਾਂ ਆਜੀ ਤੂੰ ਕਹਾਣੀ, ਬੈਠ ਕਰਾਂਗੇ ਨੀ ਚਿੱਲ ਤੇ ਹੋ ਜੂ ਪਹਿਚਾਨ। ਇੰਨਾ ਅੱਠ ਨੌ ਸਾਲ ਇੰਡਸਟਰੀ ਤੇ ਲਗਾ ਕੇ ਨਾ ਮੈਂ ਇੱਕ ਚੀਜ਼ ਸਿੱਖ ਲਈ ਹੈ, ਕਿਸੇ ਨੇ ਤੁਹਾਨੂੰ ਸਪੋਰਟ ਨਹੀਂ ਕਰਨੀ। ਤੁਸੀਂ ਜੇ ਐਕਸਪੈਕਟ ਕਰ ਰਹੇ ਹੋ ਨਾ ਕੋਈ ਤੁਹਾਨੂੰ ਆ ਕੇ ਫਾਈਨਾਂਸ ਕਰ ਦੇ, ਕੋਈ ਕੰਪਨੀ ਤੁਹਾਨੂੰ ਸਾਈਨ ਕਰ ਲੇ, ਉਹ ਉਹ ਨਾ ਕਰੋ। ਕਹਿੰਦੇ ਨਾ ਕਿ ਮਾੜਾ ਟਾਈਮ, ਮੈਂ ਮਾੜੇ ਟਾਈਮ ਤੇ ਬਲੀਵ ਨਹੀਂ ਕਰਦਾ। ਲੁਧਿਆਣੇ 'ਚ ਬਹੁਤ ਹਾਰਡ ਵਰਕ ਕੀਤਾ, ਬਹੁਤ ਧੱਕੇ ਖਾਦੇ ਤੇ ਘਰਦਿਆਂ ਦੀ ਗਾਲਾਂ ਵੀ ਸੁਣੀਆਂ, ਪਰ ਬਾਅਦ ਵਿੱਚ ਸਭ ਤੋਂ ਜ਼ਿਆਦਾ ਸਪੋਰਟਰ ਵੀ ਮੇਰੇ ਘਰ ਦੇ ਹੀ ਬਣੇ। ਲੁਧਿਆਣੇ ਦੇ ਵਿੱਚ ਵੀ ਬਹੁਤ ਮਿਹਨਤ ਕੀਤੀ ਆ, ਬਟ ਜੇ ਆਪਾਂ ਕਹੀਏ ਉਦੋਂ ਮੈਂ ਵਧੀਆ ਨਹੀਂ ਕਰ ਪਾ ਰਿਹਾ ਸੀ because ਮੈਨੂੰ ਉਦੋਂ ਵਧੀਆ ਆਉਂਦਾ ਹੀ ਨਹੀਂ ਸੀ। ਸੋ ਰੱਬ ਨੇ ਮੈਨੂੰ ਸਿਖਾਉਣਾ ਸੀ।
ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ ਮੌਜੂਦ ਹਨ ਲੁਧਿਆਣਾ ਦੇ ਰਮਾਨ, ਜੋ ਕਿ ਯੂਕੇ ਜਾ ਕੇ ਬਹੁਤ ਹੀ ਵਧੀਆ ਸਿੰਗਰ ਬਣ ਗਏ ਨੇ। ਇਹਨਾਂ ਨੇ ਹਾਲੇ ਪਿਛਲੇ ਹਾਲ ਹੀ ਦੇ ਅੰਦਰ ਹੀ, ਪਿਛਲੇ ਛੇ ਦਿਨ ਪਹਿਲੇ ਹੀ ਇੱਕ ਆਪਣਾ ਮਿਊਜ਼ਿਕ ਲਾਂਚ ਕੀਤਾ ਹੈ ਔਰ ਤੁਸੀਂ ਮੰਨੋਗੇ ਨਹੀਂ, ਇੰਨੀ ਜ਼ਿਆਦਾ ਵਧੀਆ Song ਹੈ ਔਰ ਇੰਨੀ ਉਚਾਈਆਂ ਤੇ ਜਾ ਰਿਹਾ, ਆਲਰੇਡੀ ਤਿੰਨ ਪੁਆਇੰਟ ਦੋ ਲੱਖ ਕ੍ਰਾਸ ਕਰ ਚੁੱਕਿਆ ਹੈ। ਸੋ ਸਵਾਗਤ ਕਰਦੇ ਹਾਂ ਸਾਡੇ ਆਪਣੇ ਚੈਨਲ the city headlines ਤੇ ਰਮਾਨ ਦਾ। ਸਤਿ ਸ਼੍ਰੀ ਅਕਾਲ ਰਮਾਨ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਨਵਨੀਤ ਜੀ। ਸਤਿ ਸ਼੍ਰੀ ਅਕਾਲ ਨਵਨੀਤ ਜੀ, ਕੀ ਹਾਲ ਹੈ? ਠੀਕ ਹੈ ਸਭ ਜੀ?
I am good, ਤੁਸੀਂ ਦੱਸੋ ਠੀਕ ਹੈ? How is U K treating you?
Amazing, amazing. ਇੱਥੋਂ ਮੈਨੂੰ ਬਹੁਤ ਹੀ, ਜਦੋਂ ਮੈਂ ਇੱਥੇ ਆਇਆ ਸੀਗਾ ਤੇ ਉਮੀਦ ਨਹੀਂ ਸੀ ਵੀ ਇੱਥੇ ਇੱਦਾਂ ਦੇ ਲੋਕ ਮੈਨੂੰ ਮਿਲਣਗੇ, ਇੰਨਾ ਪਿਆਰ ਮਿਲੇਗਾ।
ਹੂੰ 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 ਹੂੰ
ਤੇ ਸਟਰਗਲ ਵੀ ਹੈ ਬਟ ਸਪੋਰਟ ਵੀ ਬਹੁਤ ਆ ਰਿਹਾ ਇੱਥੇ।
ਬਹੁਤ ਹੀ ਵਧੀਆ ਗੱਲ ਹੈ, ਸਾਡੇ ਲਈ ਤੇ ਬਹੁਤ ਮਾਣ ਦੀ ਗੱਲ ਹੈ। ਪਰ ਮੇਰਾ ਇੱਕ ਸਵਾਲ ਤੁਹਾਨੂੰ ਸਭ ਤੋਂ ਪਹਿਲਾਂ ਹੈ ਕਿ ਤੁਸੀਂ ਲੁਧਿਆਣਾ ਤੋਂ ਯੂਕੇ ਗਏ ਔਰ ਯੂਕੇ ਜਾ ਕੇ ਜਿਹੜਾ ਤੁਹਾਡਾ ਸ਼ੌਂਕ ਹੈ ਸਿੰਗਿੰਗ ਦਾ, ਉਹ ਤੁਸੀਂ ਪਰਸਿਊ ਕੀਤਾ, ਪਰ ਇਹ ਗਾਣਾ ਤੁਸੀਂ ਲੁਧਿਆਣਾ 'ਚ ਕਿਉਂ ਨਹੀਂ ਲਾਂਚ ਕੀਤਾ?
ਇਹ ਜੀ ਮੈਂ ਗਾਣਾ ਲਿਖਿਆ ਹੀ ਰੈਡੀ ਹੁਣ ਕੀਤਾ ਸੀਗਾ ਯੂਕੇ ਆ ਕੇ ਹੀ।
ਵਾਓ।
ਇਹ ਮੈਂ ਸਿੱਧਾ ਲੁਧਿਆਣੇ ਤੋਂ ਯੂਕੇ ਨਹੀਂ ਪਹੁੰਚਿਆ, ਵਿੱਚ ਇੱਕ ਬੱਸ ਸਟਾਪ ਸੀਗਾ ਇੱਕ ਚੰਡੀਗੜ੍ਹ ਦਾ, ਮੋਹਾਲੀ ਦਾ।
ਹੂੰ
ਸੋ ਲੁਧਿਆਣਾ ਤੋਂ ਮੋਹਾਲੀ, ਮੋਹਾਲੀ ਮੈਂ ਦੋ ਤਿੰਨ ਸਾਲ ਲਾਏ, ਫਿਰ ਦੋ ਚਾਰ ਸਾਲ ਉਸ ਤੋਂ ਬਾਅਦ ਫਿਰ ਯੂਕੇ ਆਉਣ ਦਾ ਮੌਕਾ ਮਿਲਿਆ ਮੈਨੂੰ ਤੇ ਫਿਰ ਬਸ ਲਾਗੇ ਹੋ ਗਏ ਸ਼ੁਰੂ।
ਹੂੰ ਹੂੰ ਬਸ ਉੱਥੇ ਤੁਹਾਨੂੰ ਕੋਈ ਇਨਸਪੀਰੇਸ਼ਨ ਮਿਲ ਗਈ ਔਰ ਤੁਸੀਂ ਆਪਣਾ ਗਾਣਾ ਫਲੈਕਸ, ਆਪਣੇ ਗਾਣੇ ਬਾਰੇ ਕੁਝ ਦੱਸਿਓ।
ਇਹ ਗਾਣਾ ਬੇਸਿਕਲੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਪਹਿਲਾਂ ਤਾਂ ਮੈਂ ਇੰਡੀਆ ਮੈਂ ਕਰਦਾ ਸੀ ਵੀਡੀਓ ਡਾਇਰੈਕਸ਼ਨ। ਮੇਰੀ ਕੰਪਨੀ ਦਾ ਨਾਮ ਹੈ ਰਕਸਟੀ ਨੇਸ਼ਨ ਫਿਲਮਸ। ਕਾਫੀ ਵੀਡੀਓਜ਼ ਆਈਆਂ ਹੋਈਆਂ ਨੇ, I done lot of videos. ਤੇ ਪਰ ਮੈਨੂੰ ਗਾਣ ਦਾ ਸ਼ੌਂਕ ਵੀ ਸੀਗਾ। ਅੱਠ ਨੌ ਸਾਲ ਪਹਿਲਾਂ ਮੈਂ ਆਪਣੇ ਗਾਣੇ ਕੀਤੇ ਸੀ ਖੁਦ ਦੇ। ਮੇਰਾ ਪਹਿਲਾ ਗਾਣਾ ਗਿਆ ਸੀ, ਇੱਕ ਪਹਿਲਾ ਕਮਰਸ਼ੀਅਲ ਗਾਣਾ ਕੀਤਾ ਸੀ ਮੈਂ ਕੁੜੀ ਕੁਵਾਰੀ, ਉਹਦੇ ਇੱਕ ਪੁਆਇੰਟ ਚਾਰ ਮਿਲੀਅਨ ਕ੍ਰਾਸ ਹੋਏ ਸੀ।
ਓਕੇ,
ਤੇ ਉਦੋਂ ਪੀਟੀਸੀ ਵਗੈਰਾ ਤੇ ਉਦੋਂ ਚੈਨਲ ਜ਼ਮਾਨਾ ਸੀ ਟੀਵੀ ਵਾਲਾ,
ਓ ਵੰਡਰਫੁਲ, ਵੰਡਰਫੁਲ। ਮਤਲਬ ਗਾਣੇ ਦਾ ਸ਼ੌਕ ਸ਼ੁਰੂ ਤੋਂ ਹੀ ਸੀਗਾ ਤੁਹਾਨੂੰ?
ਤੇ ਕਾਫੀ ਉੱਥੇ ਵਧੀਆ। ਹਾਂਜੀ, ਸ਼ੁਰੂ ਤੋਂ ਸੀਗਾ, ਬਟ ਉਸ ਤੋਂ ਬਾਅਦ ਜਦੋਂ ਮੈਂ ਵੀਡੀਓ ਡਾਇਰੈਕਸ਼ਨ ਵੱਲ ਪੈ ਗਿਆ, ਫਿਰ ਮੈਂ ਆਪਣੇ ਆਪ ਨੂੰ ਟਾਈਮ ਨਹੀਂ ਦੇ ਪਾਇਆ।
ਰਾਈਟ।
ਮੈਂ ਗਾਣੇ ਰੈਡੀ ਜ਼ਰੂਰ ਕੀਤੇ ਸੀ ਆਪਣੇ, ਬਟ ਮੇਰੇ ਕੋਲ ਇੱਕ ਸਹੀ ਰਸਤਾ ਨਹੀਂ ਸੀ, ਪਲੱਸ ਮੈਂ ਲੱਭ ਰਿਹਾ ਸੀ, ਪਲੇਟਫਾਰਮ ਨਹੀਂ ਸੀ, ਪਲੱਸ ਮੈਂ ਲੱਭ ਰਿਹਾ ਸੀਗਾ because to be very honest that time I'm not financially good.
ਹੂੰ ਪਲੇਟਫਾਰਮ ਨਹੀਂ ਸੀਗਾ। ਹੂੰ
ਤੇ ਗਾਣੇ ਦੇ ਪੈਸੇ ਬਹੁਤ ਲੱਗ ਜਾਂਦੇ ਆ, ਤੇ ਮੈਂ ਨਹੀਂ ਸੀ, ਮੈਂ ਲੱਭ ਰਿਹਾ ਸੀ ਕੋਈ ਮੈਨੂੰ ਮੇਰਾ ਗਾਣਾ ਸੁਣੇ, ਕੋਈ ਮੈਨੂੰ ਪ੍ਰੋਡਿਊਸਰ ਮਿਲ ਜੇ।
ਸਹੀ ਗੱਲ ਹੈ। ਜਿਹੜੇ ਨਵੇਂ ਯੂਥ ਨੇ, ਉਹ ਅਗਰ ਇੱਕ ਆਈਡੀਆ, ਜਿੱਦਾਂ ਤੁਸੀਂ ਕਿਹਾ ਕਿ ਗਾਣੇ ਜਿਹੜੇ ਨੇ ਬੜੇ ਮਹਿੰਗੇ ਬਣਦੇ ਨੇ, ਤੁਸੀਂ ਅਗਰ ਕੋਈ ਅੱਗੇ ਆਪਣੇ ਲਈ ਕੋਈ ਕਰਨਾ ਚਾਹੁੰਦਾ, ਗਾਣੇ ਗਾਣੇ ਦੇ ਅੰਦਰ ਕਿੰਨਾ ਕੁ ਖਰਚਾ ਹੋ ਜਾਂਦਾ ਵੈਸੇ?
ਮੈਂ ਦੇਖੋ ਇਹ ਚੀਜ਼ ਨਾ ਮੇਰੀ, ਮੈਂ ਇੰਨਾ ਅੱਠ ਨੌ ਸਾਲ ਇੰਡਸਟਰੀ ਤੇ ਲਗਾ ਕੇ ਨਾ ਮੈਂ ਇੱਕ ਚੀਜ਼ ਸਿੱਖ ਲਈ ਹੈ, ਕਿਸੇ ਨੇ ਤੁਹਾਨੂੰ ਸਪੋਰਟ ਨਹੀਂ ਕਰਨੀ।
ਹਾਂ, ਠੀਕ ਹੈ।
ਐਟ the and ਕਿਸੇ ਨੇ ਨਹੀਂ ਸਪੋਰਟ ਕਰਨੀ। ਹਾਂ, ਪਹਿਲਾ ਜ਼ਮਾਨਾ ਜ਼ਰੂਰ ਸੀਗਾ ਜਿਹਦੇ ਕੋਲੇ ਦਸ ਵੀਹ ਲੱਖ ਹੈ ਤਾਂ ਉਹੀ ਗਾਣਾ ਕਰ ਸਕਦਾ।
ਆ ਅੱਛਾ ਜੀ।
ਅੱਜ ਸੋਸ਼ਲ ਮੀਡੀਆ ਸਾਡਾ ਇੰਨਾ ਸਟਰੋਂਗ ਹੋ ਚੁੱਕਾ ਹੈ, ਤੁਸੀਂ ਕੰਟੈਂਟ ਕ੍ਰੀਏਟ ਕਰੋ, ਠੀਕ ਹੈ, ਵੀ ਕ੍ਰੀਏਟ ਕਰਕੇ ਤੁਸੀਂ ਆਪਣਾ ਚੈਨਲ ਬਣਾਓ।
ਬਿਲਕੁਲ। ਰਾਈਟ।
ਤੁਹਾਡੇ ਕੋਲ ਪ੍ਰਮੋਸ਼ਨ ਦੇ ਨਹੀਂ ਵੀ ਹੈ ਪੈਸੇ, ਕੋਈ ਗੱਲ ਨਹੀਂ, ਤੁਸੀਂ ਅਪਲੋਡ ਕਰੋ, ਭਾਵੇਂ ਤੁਹਾਨੂੰ ਲੋਕਾਂ ਕੋਲ ਜਾ ਜਾਣਾ ਸ਼ੇਅਰ ਕਰਾਉਣਾ ਪਵੇ, ਸੁਣਾਉਣਾ ਪਵੇ ਗਾਣਾ, ਤਾਂ ਤੁਸੀਂ ਕਰੋ ਉਹ ਚੀਜ਼। ਸੋ ਅੱਜ ਦੀ ਡੇਟ 'ਚ I don't think ਵੀ ਤੁਹਾਨੂੰ ਇੰਨੇ ਪੈਸੇ ਦੀ ਲੋੜ ਹੈ। ਮੈਂ ਤਾਂ ਇਹੀ ਸਿੱਖਿਆ, ਜਿਹੜੀ ਐਕਸਪੈਂਸਿਵ ਵੀਡੀਓਜ਼, ਵੱਡੇ ਵੱਡੇ ਇਹ ਉਹ ਡਰਾਮੇ, ਹਾਂ ਉਹ ਵੀ ਇੱਕ ਜ਼ਰੂਰੀ ਹੈ ਇੱਕ ਟਾਈਮ ਤੇ ਆ ਕੇ, ਬਟ ਜੇ ਤੁਸੀਂ ਬਿਗਨਰ ਹੋ, ਠੀਕ ਹੈ, ਤੇ ਤੁਸੀਂ ਜੇ ਐਕਸਪੈਕਟ ਕਰ ਰਹੇ ਹੋ ਨਾ ਕੋਈ ਤੁਹਾਨੂੰ ਆ ਕੇ ਫਾਈਨਾਂਸ ਕਰ ਦੇ, ਕੋਈ ਕੰਪਨੀ ਤੁਹਾਨੂੰ ਸਾਈਨ ਕਰ ਲੇ, ਉਹ ਉਹ ਨਾ ਕਰੋ।
ਹੂੰ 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 ਟ੍ਰੈਂਡ ਉਹ ਨਹੀਂ ਹੋਣਾ।
ਤੁਸੀਂ ਖੁਦ ਦਾ ਚੈਨਲ ਨਹੀਂ ਹੋ, ਕਈਆਂ ਨਾਲ ਹੁੰਦਾ ਵੀ ਹੈ, ਨੋ ਡਾਊਟ ਹੁੰਦਾ ਵੀ ਹੈ, ਬਟ ਤੁਸੀਂ ਉਹ ਉਮੀਦ ਦੇ ਵਿੱਚ ਆਪਣਾ ਕੰਟੈਂਟ ਡਿਲੇ ਨਾ ਕਰੋ।
ਜੀ। ਹੂੰ,
ਆਪਣਾ YouTube channel ਬਣਾਓ, ਉਹਤੇ ਅਪਲੋਡ ਕਰੋ, ਜਿੰਨਾ ਹੋ ਸਕਦਾ ਉਹਨੂੰ ਸ਼ੇਅਰ ਕਰੋ, ਦੋਸਤਾਂ ਨੂੰ ਯਾਰਾਂ ਨੂੰ ਕਹੋ ਵੀਡੀਓਜ਼ ਬਣਾਉਣ, ਕੰਟੈਂਟ ਤੁਹਾਡਾ ਚੰਗਾ ਹੋਏਗਾ, ਉਹ ਆਪੇ ਨਿਕਲ ਜਾਏਗਾ ਅੱਗੇ।
ਸਹੀ ਗੱਲ ਹੈ। ਰਮ
ਫਿਰ ਉੱਥੋਂ ਜ਼ਰੂਰ ਤੁਹਾਨੂੰ ਕੋਈ ਨਾ ਕੋਈ ਪ੍ਰੋਡਿਊਸਰ ਫਾਈਨਾਂਸਰ ਮਿਲ ਸਕਦਾ ਹੈ ਜੇ ਜਿਹੜਾ ਤੁਹਾਨੂੰ ਫਾਈਨੈਂਸ਼ੀਅਲੀ ਸਪੋਰਟ ਕਰੇ।
ਕੋਈ ਨਾ ਕੋਈ ਜ਼ਰੂਰ ਮਿਲ ਜਾਏਗਾ। ਬਿਲਕੁਲ ਬਿਲਕੁਲ।
ਹਾਂਜੀ,
ਰਮਾਨ, ਤੁਹਾਡੇ ਗਾਣੇ ਫਲੈਕਸ ਦੀ ਜਿਹੜਾ ਤੁਸੀਂ ਹੁਣੇ ਪਿਛਲੇ ਛੇ ਦਿਨ ਪਹਿਲੇ ਲਾਂਚ ਕੀਤਾ, ਕਿ ਉਹਨਾਂ ਸਾਡੇ ਵਿਊਅਰਸ ਲਈ ਇੱਕ ਥੋੜੀ ਬਹੁਤ ਫਿਊ ਲਾਈਨਸ ਤੁਸੀਂ ਗਾ ਕੇ ਸੁਣਾ ਸਕਦੇ ਹੋ ਤਾਂ?
ਉਹਦੇ 'ਚ ਜਿਹੜੀ ਮੇਰੀ ਫੇਵਰੇਟ ਲਾਈਨ ਹੈ, ਜਿੱਥੇ ਮੈਂ ਕੰਮ ਕਰਦਾ ਇਨ ਅ ਰੈਸਟੋਰੈਂਟ, ਇਹ ਇੰਡੀਅਨ ਪਾਕਿਸਤਾਨੀ ਰੈਸਟੋਰੈਂਟ ਹੈ, ਤੇ ਇਹਦਾ ਨਾਮ ਹੈ ਕਹਾਣੀ।
ਜੀ। ਹੂੰ। ਓ। ਕਹਾਣੀ, ਹਾਂ।
ਹਾਂ, ਤੇ ਇਹ ਰੈਸਟੋਰੈਂਟ ਨੇ ਇਹ, ਤੇ ਇਹ ਰੈਸਟੋਰੈਂਟ ਦੇ ਓਨਰ ਨੇ ਮਿਸਟਰ ਅਸਦ ਚੌਧਰੀ।
ਹੂੰ।
ਤੇ ਟੂ ਬੀ ਵੈਰੀ ਓਨੈਸਟ, ਇਹ ਰੈਸਟੋਰੈਂਟ ਕਰਕੇ ਤੇ ਮੇਰੇ ਜਿਹੜੇ ਬੌਸ ਨੇ ਅਸਦ ਚੌਧਰੀ, ਇਹਨਾਂ ਕਰਕੇ ਐਕਚੁਅਲ ਦੇ ਵਿੱਚ ਮੇਰੀ ਲਾਈਫ ਬਹੁਤ ਚੇਂਜ ਹੋ ਚੁੱਕੀ ਹੈ। ਤੇ ਅੱਗੇ ਮੈਨੂੰ ਪਤਾ ਹੈ, ਮੈਨੂੰ ਪੂਰਾ ਰੱਬ ਤੇ ਭਰੋਸਾ ਹੈ ਵੀ ਜ਼ਰੂਰ ਰੱਬ ਮੇਰੀ ਸੁਣੇਗਾ।
ਕਿ ਸਹੀ ਸਹੀ ਟਰੈਕ ਤੇ ਜਾ ਰਹੀ ਹੈ, ਸਹੀ ਟਰੈਕ ਤੇ ਜਾ ਰਹੀ ਹੈ।
ਹਾਂਜੀ, ਤੇ ਮੈਂ ਤੇ ਇਹ ਗਾਣੇ ਦੇ ਵਿੱਚ ਇਹ ਰਿਲੇਟਡ ਵੀ ਜਿਹੜਾ ਮੈਂ ਗਾਣਾ ਬਣਾਇਆ ਸੀਗਾ, ਕਿਉਂਕਿ ਸਾਡੇ ਜਿਹੜੇ ਓਨਰ ਨੇ ਇਹਨਾਂ ਕੋਲੇ ਬੈਂਟਲੇ ਹੈ, ਜੀ ਵੈਗਨ ਹੈ, ਤਾਂ ਮੈਂ ਗੱਡੀਆਂ ਦਾ ਮੈਨੂੰ ਬਹੁਤ ਸ਼ੌਂਕ ਹੈ, ਤਾਂ ਮੈਂ ਇਹਨਾਂ ਦੀ ਗੱਡੀਆਂ ਤੋਂ ਇਨਸਪਾਇਰ ਹੋ ਕੇ ਲਿਖਿਆ ਸੀ, ਇੱਕ ਕਾਲੀ ਬੈਂਟਲੇ ਦੂਜੀ ਜੀ ਵੈਗਨ ਹੈ, ਇੱਦਾਂ ਕਰਕੇ।
ਓ ਠੀਕ ਹੈ ਜੀ।
ਪਰ ਜਿਹੜੀ ਮੇਰੀ ਫੇਵਰੇਟ ਲਾਈਨ ਹੈ ਪਰਸਨਲ, ਉਹਦੇ ਉਹ ਇੱਦਾਂ: ਉਹ ਮੁੰਡਾ ਦੇਖੋ ਜਿਵੇਂ ਅਫਗਾਨੀ ਮਾਲ ਆ, ਨਾਮ ਆ ਰਮਾਨ ਕਈਆਂ ਦੀ ਬਿੱਲੋ ਜਾਨ, ਮੈਨੂੰ ਮਿਲਣਾ ਤਾਂ ਆ ਜੀ ਤੂੰ ਕਹਾਣੀ, ਬੈਠ ਕਰਾਂਗੇ ਨੀ ਚਿੱਲ ਤੇ ਹੋ ਜੂ ਪਹਿਚਾਨ।
ਵਾਓ,
ਇੱਦਾਂ ਮੈਂ ਲਿਖਿਆ ਸੀ, ਆਪਣੇ ਰੈਸਟੋਰੈਂਟ ਦਾ ਨਾਮ ਵੀ ਲਿਆ ਤੇ ਬਸ।
ਸਾਰਾ ਕੁਝ ਤੁਸੀਂ ਮਿਕਸ ਕਰਤਾ। ਜਿੰਨੇ ਵੀ ਸਿੰਗਰਸ ਹੁੰਦੇ ਨੇ, ਉਹ ਜ਼ਿਆਦਾਤਰ ਜੀ ਵੈਗਨ ਜਾਂ ਵੱਡੀ ਵੱਡੀ ਕਾਰਾਂ ਦਾ ਕਿਹੋ ਹੀ ਮੈਂਸ਼ਨ ਕਰਦੇ, ਕੋਈ ਮਾਰੂਤੀ ਵਾਰੂਤੀ ਵੀ ਲੈ ਲਿਆ ਕਰੋ ਯਾਰ।
ਮੈਂ ਦੱਸਦਾ, ਮੈਨੂੰ ਬਾਕੀਆਂ ਦਾ ਤਾਂ ਨਹੀਂ ਪਤਾ, ਮੈਨੂੰ ਮੇਰਾ ਪਤਾ ਹੈ ਕਿ ਮੈਨੂੰ ਬਚਪਨ ਤੋਂ ਨਾ ਗੱਡੀਆਂ ਦਾ ਬਹੁਤ ਕਰੇਜ਼ ਆ, ਕਰੇ ਬਹੁਤ ਜ਼ਿਆਦਾ, ਤੇ ਮੈਂ ਇਹ ਗੱਡੀਆਂ ਦੇ ਲਈ ਡ੍ਰੀਮ ਕਰਦਾ ਵੀ ਮੈਂ ਲਊਂਗਾ ਇੱਕ ਦਿਨ, ਠੀਕ ਹੈ, ਤੇ ਮੈਂ ਲੈ ਕੇ ਵੀ ਦਿਖਾਊਂਗਾ।
ਓਕੇ, ਆ
ਤੇ ਬਸ ਇੱਕ ਮੈਨੀਫੈਸਟ ਕਰ ਰਿਹਾ ਮੈਂ ਵੀ ਹਾਂ, ਮੇਰੇ ਕੋਲ ਹੈ, ਤੇ ਜੇ ਮੈਂ ਅੱਜ ਕਰੂੰਗਾ ਤਾਂ ਫਿਰ ਕੱਲ੍ਹ ਨੂੰ ਲਊਂਗਾ ਵੀ।
ਮੈਨੀਫੈਸਟ ਕਰ ਲੈਂਦੇ ਹੋ ਤੁਸੀਂ? ਠੀਕ ਹੈ, ਸਹੀ ਗੱਲ ਹੈ। ਤੇ ਮਤਲਬ ਤੁਸੀਂ ਗਾਣੇ ਦੇ ਜ਼ਰੀਏ ਗੱਡੀਆਂ ਮੈਨੀਫੈਸਟ ਕਰ ਲੈਂਦੇ ਹੋ।
ਹਾਂਜੀ।
ਸੋ ਕਿੱਦਾਂ ਕਿੱਦਾਂ ਰਿਹਾ ਤੁਹਾਡਾ ਲੁਧਿਆਣਾ ਤੋਂ ਜਾ ਕੇ ਯੂਕੇ ਵਾਲਾ ਸਫ਼ਰ?
ਸੋ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ, ਲੁਧਿਆਣੇ ਤੋਂ ਯੂਕੇ ਨਹੀਂ ਹੈ, ਲੁਧਿਆਣੇ ਤੋਂ ਮੋਹਾਲੀ ਫੇਰ ਯੂਕੇ ਆ।
ਜੀ।
ਸੋ ਲੁਧਿਆਣੇ ਦੇ ਵਿੱਚ ਵੀ ਮੈਂ ਇਹ ਨਹੀਂ ਕਹੂੰਗਾ ਸਟਰਗਲ, ਠੀਕ ਹੈ, ਸਟਰਗਲ ਕੁਝ ਨਹੀਂ ਹੁੰਦਾ, ਠੀਕ ਹੈ, ਹੁੰਦਾ ਵੀ ਹੈ।
ਹੂੰ
ਅਬ ਕਹਿੰਦੇ ਨਾ ਕਿ ਮਾੜਾ ਟਾਈਮ, ਮੈਂ ਮਾੜੇ ਟਾਈਮ ਤੇ ਬਲੀਵ ਨਹੀਂ ਕਰਦਾ, ਕਿਉਂਕਿ ਲੁਧਿਆਣੇ ਦੇ ਵਿੱਚ ਵੀ ਬਹੁਤ ਮਿਹਨਤ ਕੀਤੀ ਆ, ਬਟ ਜੇ ਆਪਾਂ ਕਹੀਏ ਉਦੋਂ ਮੈਂ ਵਧੀਆ ਨਹੀਂ ਕਰ ਪਾ ਰਿਹਾ ਸੀ because ਮੈਨੂੰ ਉਦੋਂ ਵਧੀਆ ਆਉਂਦਾ ਹੀ ਨਹੀਂ ਸੀ।
ਓਕੇ। ਹੂੰ ਓ ਹੂੰ
ਸੋ ਰੱਬ ਨੇ ਮੈਨੂੰ ਸਿਖਾਉਣਾ ਸੀ, ਹੈ ਨਾ। ਜੇ ਮੈਂ ਕਹਿ ਰਿਹਾ ਸੀ ਮੈਨੂੰ ਕੁਝ ਸਪੋਰਟ ਨਹੀਂ ਸੀ ਉਦੋਂ ਮਿਲ ਰਹੀ, ਕਿਉਂਕਿ ਮੈਂ ਉਦੋਂ ਉਸ ਲਾਇਕ ਨਹੀਂ ਸੀ ਹੋਇਆ ਕਿ ਮੈਨੂੰ ਮੇਰਾ ਸਕਿੱਲ ਨਹੀਂ ਸੀ ਉਦੋਂ ਇੰਪਰੂਵ ਹੋਇਆ। ਸੋ ਜਿਹੜੇ ਚਾਰ ਪੰਜ ਸੱਤ ਅੱਠ ਸਾਲ ਮੇਰੇ ਲੱਗੇ ਨੇ ਹੁਣ ਤੱਕ ਇੱਥੇ ਤੱਕ ਪਹੁੰਚਿਆ ਤੇ ਅੱਗੇ ਬਹੁਤ ਅੱਗੇ ਤੱਕ ਜਾਣਾ, ਇਹ ਲਰਨਿੰਗ ਹੈ, ਹੈ ਨਾ।
ਸਹੀ ਗੱਲ ਹੈ,
ਤੇ ਹਾਂਜੀ, ਲੁਧਿਆਣੇ 'ਚ ਬਹੁਤ ਹਾਰਡ ਵਰਕ ਕੀਤਾ, ਬਹੁਤ ਧੱਕੇ ਖਾਧੇ ਤੇ ਘਰਦਿਆਂ ਦੀ ਗਾਲਾਂ ਵੀ ਸੁਣੀਆਂ, ਪਰ ਬਾਅਦ ਵਿੱਚ ਸਭ ਤੋਂ ਜ਼ਿਆਦਾ ਸਪੋਰਟਰ ਵੀ ਮੇਰੇ ਘਰ ਦੇ ਹੀ ਬਣੇ।
ਸਹੀ ਹੈ।
ਫਿਰ ਹਾਂਜੀ, ਫਿਰ ਮੋਹਾਲੀ ਗਏ। ਮੋਹਾਲੀ ਦੇ ਵਿੱਚ ਵੀ ਬਹੁਤ ਕੁਝ ਹੋਇਆ, ਬਹੁਤ ਲੋਕਾਂ ਨੇ ਲਾਈਕ ਕੰਮ ਕਰਾ ਲੈਣਾ ਉਮੀਦ ਜਗਾ ਕੇ ਵੀ ਅਸੀਂ ਤੇਰੇ ਲਈ ਆਹ ਕਰ ਦਾਂਗੇ, ਅਸੀਂ ਤੇਰੇ ਲਈ ਉਹ ਕਰ ਦਾਂਗੇ, ਐਜ਼ ਅ ਵੀਡੀਓ ਡਾਇਰੈਕਸ਼ਨ, ਤੇ ਕਿਸੇ ਨੇ ਕੁਝ ਨਹੀਂ ਕੀਤਾ।
ਹੂੰ ਹੂੰ ਹਾਂਜੀ,
ਉਹ ਸਿਰਫ ਉਹਨਾਂ ਨੇ ਆਪਣਾ ਜਿੰਨਾ ਕੁ ਮੈਨੂੰ ਆਉਂਦਾ ਸੀ, ਜਿੰਨਾ ਕੁ ਮੇਰਾ skill C as a video director, ਕਿਸੇ ਨੂੰ ਪਸੰਦ ਸੀ ਮੇਰਾ ਕੰਮ, ਤੇ ਉਹਨਾਂ ਨੇ ਬਸ ਉਲਝਾਈ ਰੱਖਿਆ ਸਾਲ ਦੋ ਸਾਲ ਵੀ ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਆਹ ਕੰਮ ਦਵਾਵਾਂਗੇ, ਉਹ ਸਿੰਗਰ ਨਾਲ ਕਰਾ ਦਾਂਗੇ, ਇਹ ਕਰ ਦਾਂਗੇ, ਬਟ ਆਪਣਾ ਕੰਮ ਕਰਾ ਕੇ ਹਾਂਜੀ ਚਲੋ।
ਚਲੋ ਠੀਕ ਹੈ।
ਤੇ ਮੁੜ ਕੇ ਹਾਂ, ਮੁੜ ਕੇ ਫੈਡ ਅਪ ਹੋਇਆ ਸੀਗਾ, ਬਟ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀ। ਫਿਰ ਹੌਲੀ ਹੌਲੀ ਮੈਨੂੰ ਥੋੜ੍ਹੇ ਵਧੀਆ ਗਾਣੇ ਮਿਲਣ ਲੱਗ ਗਏ, ਖੁਦ ਮੈਨੂੰ ਵਧੀਆ ਸਿੰਗਰ ਅਪਰੋਚ ਕਰਨ ਲੱਗ ਗਏ।
ਹਾਂ
ਇੱਕ ਸਿੰਗਰ ਹੈ, ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋਵੋਗੇ, ਕਾਸ਼ੀਨਾਥ, ਬੜਾ ਫੇਮਸ ਹੋਇਆ ਹੈ।
ਹਾਂ ਜੀ, ਬਿਲਕੁਲ ਬਿਲਕੁਲ।
ਹਾਂਜੀ, ਉਹਦੇ ਗਾਣੇ ਚੈੱਕ ਕਰਿਓ। ਉਹਦਾ ਗਾਣਾ ਕੀਤਾ ਸੀ ਫੇਮ, ਫਿਰ ਉਹਦਾ ਗਾਣਾ ਕੀਤਾ ਸੀ ਤਰੱਕੀ, ਉਹਦੇ ਪੰਜ ਛੇ ਗਾਣੇ ਹੋਰ ਕੀਤੇ ਹੋਏ ਜਿਹੜੇ ਹਲੇ ਰਿਲੀਜ਼ ਨਹੀਂ ਆ। ਤਾਂ ਕਾਫੀ ਉਹਨਾਂ ਕਾਸ਼ੀ ਦੇ ਗਾਣਿਆਂ ਤੋਂ ਬਾਅਦ ਨਾ ਵੀਡੀਓਜ਼ ਤੇ ਮੈਂ ਪੂਰਾ ਜ਼ੋਰ ਲਾਇਆ ਸੀਗਾ, ਮੇਰਾ ਵੀਡੀਓ ਡਾਇਰੈਕਸ਼ਨ ਵਾਲੀ ਪ੍ਰੋਫਾਈਲ ਕਾਫੀ ਖੁੱਲ੍ਹ ਗਈ ਸੀ ਉਦੋਂ, ਤੇ ਓਪਰਚੁਨਿਟੀਜ਼ ਮੈਨੂੰ ਮਿਲਣ ਲੱਗ ਗਈ ਸੀ, ਕੰਪਨੀਜ਼ ਮੈਨੂੰ ਕਾਲ ਕਰਨ ਲੱਗ ਗਈਆਂ ਸੀਗੀਆਂ, ਤਾਂ ਮਜ਼ਾ ਆ ਰਿਹਾ ਸੀ ਉਦੋਂ ਵੀ ਹਾਂ ਠੀਕ ਹੈ, ਇੰਨੇ ਸਾਲ ਜੇ ਮਿਹਨਤ ਕੀਤੀ ਹੈ।
ਹੂੰ ਰਾਈਟ। ਹੂੰ
ਆਮ not saying ਕਿ ਆਮ successful, but ਆਮ ਸੇਇੰਗ ਕਿ okay, I'm on track now.
ਕਿ ਥੋੜੇ ਥੋੜੇ ਰੰਗ ਰੰਗ ਦਿਖਣੇ ਸ਼ੁਰੂ ਹੋ ਗਏ ਨੇ।
ਹਾਂਜੀ ਹਾਂਜੀ ਹਾਂਜੀ।